ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ?
ਹਾਂਜੀ, ਵਧੀਆ, ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹਰਬੰਸ ਸਿੰਘ ਹੈ ਜੀ, ਪਿੰਡ ਕੋਠਾ ਗੁਰੂ ਕਾ ਜੀ।
ਜ਼ਿਲ੍ਹਾ ਜੀ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਬਾਈ?
ਤਹਿਸੀਲ ਫੂਲ ਹੈ ਜੀ।
ਨੇੜੇ ਪਿੰਡ ਬਾਈ ਕਿਹੜਾ?
ਨੇੜੇ ਭਗਤਾ ਭਾਈ ਕਰੇਗਾ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
9602798181।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਤੀਜੇ ਵਾਸਤੇ ਗੱਭਣ ਹੈ।
ਠੀਕ ਆ।
24 ਤਰੀਕ ਨੂੰ 7 ਮਹੀਨੇ ਹੋ ਜਾਣਗੇ ਇਹਨੂੰ ਕੰਪਲੀਟ।
ਠੀਕ ਆ ਬਾਈ।
ਤੇ ਹੁਣ ਤਕਰੀਬਨ 5 ਕਿਲੋ ਦੁੱਧ ਹੈਗਾ, 4, 4.5, 5 ਲੀਟਰ।
ਠੀਕ ਆ, ਤੋਕੜ ਗੱਭਣ ਆ ਨਾ ਬਾਈ?
ਹਾਂਜੀ।
ਠੀਕ ਆ, ਦੂਜਾ ਸੂਆ ਸੂਈ ਵੀ ਆ, ਤੀਜੇ ਵਾਸਤੇ ਗੱਭਣ।
ਤੀਜੇ ਵਾਸਤੇ ਗੱਭਣ ਹੈ ਜੀ।
ਦੁੱਧ ਕਿੰਨਾ, 5 ਕਿਲੋ?
ਦੁੱਧ 5 ਲੀਟਰ ਹੈਗਾ ਜੀ।
ਠੀਕ ਆ ਬਾਈ। ਅਡਰ ਬਾਈ ਨੇੜੇ ਤੋਂ ਚੈੱਕ ਕਰਵਾਣੇ। ਚੰਗਾ, ਢਿੱਲਾਂ ਢੁੱਲਾਂ ਚੰਗੀਆਂ, ਠੰਡੀ ਸੀਲ ਆ ਲੈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਸੀਲ ਠੰਡੀ ਬਹੁਤ ਜ਼ਿਆਦਾ ਹੈ। ਹਾਂਜੀ, ਐ ਨਹੀਂ ਵੀ।
ਕੱਲਾ ਕੱਲਾ ਥਣ ਆ ਬਾਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ।
ਹਾਂਜੀ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਹਾਂਜੀ।
ਠੰਡੀ ਸੀਲ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਕੱਦ ਵੀ ਚੰਗਾ ਗਾ, ਵੱਡਾ ਕੱਦ ਆ, ਕੋਈ ਛੋਟਾ ਕੱਦ ਨਹੀਂ।
ਕੱਦ ਬਹੁਤ ਵਧੀਆ ਕੱਦ ਹੈ ਜੀ।
ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸੁਨੱਖੀ ਆ ਬਾਈ ਵੈੜ। ਬਾਕੀ ਤੋਰਾ ਤਾਰਾ ਚੰਗਾ ਵੈੜ ਦਾ। ਕੀ ਮੁੱਲ ਆ ਬਾਈ ਇਹਦਾ?
ਇਹਦਾ 40,000 ਰੁਪਇਆ ਜੀ।
ਮਾਨਤਾਨ ਹੋ ਜੂ ਬਾਈ?
ਮਾਨਤਾਨ ਹੋ ਜਾਊਗਾ ਜੀ।
ਠੀਕ ਆ, 40 ਹੋਏ।
ਬਾਕੀ ਇਹਦੇ ਵੀ ਮਾੜੇ ਮਾੜੇ ਉਹ ਆ, ਦਾਗ ਜੇ ਆ, ਬਿਮਾਰੀ ਚ ਆਈ ਵੀ ਆ, ਕਿਤੇ ਕਿਤੇ ਦਾਗ ਹੈਗੇ ਆ।
ਲੰਪੀ ਵਾਲੇ, ਹਾਂ ਲੰਪੀ ਵਾਲੇ ਮਾੜੇ ਮਾੜੇ ਦਾਗ ਜੇ ਆ ਬਾਈ ਹਨਾ।
ਹਾਂਜੀ, ਪਹਿਲਾਂ ਦੱਸਿਆ ਚੰਗਾ ਰਹਿੰਦਾ।
ਤੇ ਮੁੱਲ ਇਹਦਾ 40,000 ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਫੇਸ ਬਿਊਟੀ ਚੰਗੀ ਆ, ਰੰਗ ਰੂਪ ਚੰਗਾ, ਥਣ ਥੁਣ ਚੰਗਾ ਗਾ, ਤੋਕੜ ਗੱਭਣ, ਚੈੱਕ ਪਾਸ ਆ ਬਾਈ?
ਚੈੱਕ ਪਾਸ ਹੈ ਜੀ।
ਅਗਲਾ ਆਪਦੀ ਕਰਾ ਦੇ ਹਨਾ ਵੀਰੇ।
ਹਾਂਜੀ, ਥਣਾਂ ਦੀ ਤੇ ਚੈੱਕ ਪਾਸ ਦੀ ਆਪਣੀ ਗਾਰੰਟੀ ਹੈ, ਬੇਸ਼ੱਕ ਦੀ ਕਰਾਵੇ ਨਾ ਕਰਾਵੇ, ਆਪਣੀ ਜ਼ਿੰਮੇਵਾਰੀ ਹੈ ਜੀ।
ਠੀਕ ਆ, ਬਹੁਤ ਠੀਕ ਆ ਬਾਈ।
ਹਾਂਜੀ।
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਤੀਜੇ ਵਾਸਤੇ ਇਹ ਵੀ ਸੂਣ ਵਾਲੀ ਹੈ ਜੀ।
ਠੀਕ ਹੈ, ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦੇ ਉਹਨਾਂ ਮੁਤਾਬਕ ਤਾਂ 26-27 ਦਿਨ ਰਹਿੰਦੇ ਆ ਜੀ।
ਠੀਕ ਆ, 26 ਤੋਂ 27 ਕੁ ਦਿਨ ਬਾਈ ਦੱਸਦਾ।
ਹਾਂਜੀ, ਸੀਲ ਇਹ ਵੀ ਬਥੇਰੀ ਹੈ ਜੀ।
ਲੇਵਾ ਲੂਵਾ ਕਮਾਲ ਆ, ਥਣ ਥੁਣ ਚੰਗਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫਿਰ ਸੋਹਣਾ। ਖੋਲ ਲਾ ਬਈ, ਤੋਰ ਕੇ ਦਿਖਾ ਦੇ।
ਹਾਂਜੀ, ਇਹਦਾ ਬਈ ਕੱਦ ਥੋੜਾ ਜਿਹਾ ਛੋਟਾ, ਬਾਕੀ ਫਿਰ ਕਈ ਵਾਰੀ ਅਗਲਾ ਵੀਡੀਓ ਦੇਖ ਕੇ ਆਉਂਦਾ।
ਹਾਂ, ਕੱਦ ਬਈ ਛੋਟਾ ਹਨਾ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਫੇਸ ਫੂਸ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਵੈੜ, ਵੈਸੇ ਸੁਨੱਖੀ ਆ, ਮੂੰਹ ਰਾਜੀ ਆ ਬਾਈ। ਥਣ ਝੋਲੀ ਚੰਗੀ ਆ, ਥਣ ਮੁੱਠੀ ਵਾਲਾ ਬਣਾ ਜਾਣਾ, ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ ਬਾਈ, ਉਦੋਂ ਨੂੰ ਅਡਰ ਜਿਹੜਾ ਵਧੀਆ ਤਿਆਰ ਕਰ ਲੂ। ਕੀ ਮੁੱਲ ਆ ਬਾਈ?
ਇਹਦਾ 35,000 ਰੁਪਇਆ ਰੇਟ ਹੈ ਜੀ।
ਮਾਨਤਾਨ ਹੋ ਜੂ ਬਾਈ?
ਮਾਨਤਾਨ ਹੋ ਜਾਊਗਾ ਜੀ।
ਠੀਕ ਆ, 35,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਕੱਚੀ ਕੱਚੀ ਆ ਬਾਈ, ਦਿਨ ਲੈਂਦੀ ਆ। ਅਡਰ ਆ ਜਿਹੜਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ।
ਬਸ ਕੱਚੀ ਦਾ ਕਰਕੇ ਰੇਟ ਘੱਟ ਆਈ, ਨਹੀਂ ਤਾਂ ਤੁਹਾਨੂੰ ਵੀ ਪਤਾ ਵੀ ਚੰਗੀ ਗਾਂ ਸੀਗੀ।
ਸਹੀ ਗੱਲ,
ਥਣ ਭਾਂਡੇ ਦੀ ਬਹੁਤ ਵਧੀਆ ਜੀ।
ਸਹੀ ਗੱਲ ਆ। ਥਣ ਥੁਣ ਦੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਤੇ ਕਿਸੇ ਵੀਰ ਨੂੰ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।